ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Vasda Punjab ਟੀਵੀ ਤੇ Vasda Punjab ਦੀ ਖਾਸ ਚਰਚਾ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਲਗਨ ਸੇਠ ਤੇ ਮੇਰੇ ਨਾਲ ਜੁੜੇ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਸਵਾਗਤ ਹੈ ਜੀ Vasda Punjab ਤੇ।
ਧੰਨਵਾਦ ਲਗਨ ਜੀ, ਮੇਰੇ ਵੱਲੋਂ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਜੋਗਿੰਦਰ ਜੀ, ਗੱਲਬਾਤ ਦੀ ਸ਼ੁਰੂਆਤ ਕਰੀਏ ਤਾਂ ਐਨ ਆਰ ਆਈ ਮਹਿਲਾ ਦੀ ਕੋਠੀ ਦੱਬਣ ਦੇ ਮਾਮਲੇ ਦੇ ਵਿੱਚ ਬੀਬੀ ਸਰਬਜੀਤ ਕੌਰ ਮਾਣੂੰਕੇ ਨੂੰ ਅਦਾਲਤ ਵੱਲੋਂ ਕਲੀਨ ਚਿੱਟ ਦਿੱਤੀ ਗਈ ਹੈ। ਇਸ ਦੀ ਬਹੁਤ ਚਰਚਾ ਹੈ ਕਿ ਹੁਣ ਸਭ ਕੁਝ ਸਾਫ਼ ਹੋ ਚੁੱਕਿਆ ਹੈ।
ਦੇਖੋ ਲਗਨ ਜੀ, ਇਸ ਮਾਮਲੇ ਦੀ ਉਸ ਸਮੇਂ ਵੀ ਬਹੁਤ ਚਰਚਾ ਹੋਈ ਸੀ ਮੀਡੀਆ 'ਚ ਜਦੋਂ ਇਹ ਮਾਮਲਾ ਉੱਠਿਆ ਜਾਂ ਇਹ ਘਟਨਾ ਵਾਪਰੀ ਹੈ। ਬੀਬੀ ਅਮਰਜੀਤ ਕੌਰ ਜਿਹੜੀ ਐਨ ਆਰ ਆਈ ਸੀ, ਜਿਹਦੀ ਕੋਠੀ ਤੇ ਕਬਜ਼ਾ ਹੋਇਆ ਸੀ, ਤਾਂ ਬਹੁਤ ਵਿਰੋਧੀ ਧਿਰਾਂ ਨੇ ਇਸ ਮਾਮਲੇ ਨੂੰ ਬੜਾ ਉਠਾਇਆ ਸੀ ਔਰ ਚੁਫੇਰੇ ਮੀਡੀਆ 'ਚ, ਖਾਸ ਕਰ ਵਿਦੇਸ਼ਾਂ 'ਚ ਇਹਦੀ ਮੀਡੀਆ 'ਚ ਬੜੀ ਚਰਚਾ ਹੋਈ ਸੀਗੀ ਔਰ ਹਰ ਸੋਸ਼ਲ ਮੀਡੀਆ ਦੇ ਮੰਚ ਤੋਂ ਬੀਬੀ ਦੇ ਖਿਲਾਫ ਇੱਕ ਵੱਡੀ ਪੱਧਰ ਤੇ ਪ੍ਰਚਾਰ ਵੀ ਹੋਇਆ ਸੀ। ਪਰ ਹੁਣ ਉੱਚ ਅਦਾਲਤ ਵੱਲੋਂ ਬੀਬੀ ਨੂੰ ਤੇ ਉਹਨਾਂ ਦੇ ਸਰਦਾਰ ਸਾਹਿਬ ਨੂੰ ਕਲੀਨ ਚਿੱਟ ਦੇਣ ਨਾਲ ਇਸ ਪਰਿਵਾਰ ਨੇ, ਮਾਣੂੰਕੇ ਪਰਿਵਾਰ ਨੇ ਕਹਿ ਲਓ ਜਾਂ ਬੀਬੀ ਨੇ ਸੁੱਖ ਦਾ ਸਾਹ ਤਾਂ ਲਿਆ, ਕਿਉਂਕਿ ਇਸ ਮਾਮਲੇ 'ਚ ਪੀੜਤ ਧਿਰ ਨੇ ਮੰਗ ਕੀਤੀ ਸੀ ਵੀ ਇਸ ਮਾਮਲੇ ਦੀ ਜਾਂਚ ਹੈ ਜਿਹੜੀ ਸੀਬੀਆਈ ਤੋਂ ਕਰਵਾਈ ਜਾਵੇ ਜਾਂ ਬੀਬੀ ਮਾਣੂੰਕੇ ਦਾ ਇਸ ਮਾਮਲੇ 'ਚ ਜਾਂ ਉਹਨਾਂ ਦੇ ਸਰਦਾਰ ਸਾਹਿਬ ਦਾ ਨਾਂ ਇਸ ਮਾਮਲੇ 'ਚ ਪਾਇਆ ਜਾਵੇ, ਤਾਂ ਉਸ ਮਾਮਲੇ 'ਚ ਬੀਬੀ ਨੂੰ ਕਲੀਨ ਚਿੱਟ ਮਿਲ ਗਈ ਹੈ। ਜੇ ਮਾਮਲਾ ਕਿਤੇ ਸੀਬੀਆਈ ਕੋਲ ਚਲਿਆ ਜਾਂਦਾ ਫਿਰ ਕਈ ਪਰਦੇ ਖੁੱਲ੍ਹ ਵੀ ਜਾਣੇ ਸੀ। ਪਰ ਵੱਡੀ ਗੱਲ ਹੁੰਦੀ ਹੈ ਜਦੋਂ ਇਹੋ ਜਿਹਾ ਮਾਮਲਾ ਲਗਨ ਜੀ ਹੁੰਦਾ, ਖਾਸ ਕਰ ਸੱਤਾਧਾਰੀ ਧਿਰ ਦੇ ਵਿਧਾਇਕ ਨਾਲ ਜਾਂ ਕਿਸੇ ਹੋਰ ਰਾਜਨੀਤਿਕ ਆਗੂ ਨਾਲ ਜਾਂ ਕਿਸੇ ਵੱਡੇ ਉੱਚ ਅਫਸਰ ਨਾਲ, ਬਿਊਰੋਕ੍ਰੇਸੀ ਨਾਲ ਸੰਬੰਧਿਤ ਹੁੰਦਾ ਕਿਸੇ ਨਾਲ, ਤਾਂ ਇਸ ਮਾਮਲੇ 'ਚ ਅਦਾਲਤ 'ਚ ਵੀ ਜਦੋਂ ਇਹ ਮਾਮਲਾ ਚੱਲਦਾ ਤਾਂ ਕਈ ਪੱਖ ਦੇਖੇ ਜਾਂਦੇ ਆ। ਸਭ ਤੋਂ ਵੱਡਾ ਪੱਖ ਹੁੰਦਾ ਕਿ ਦਸਤਾਵੇਜ਼ੀ ਪੱਖ ਤੋਂ ਜਿਹੜਾ ਹੈਗਾ ਤੁਸੀਂ ਕਿਸ ਤਰ੍ਹਾਂ ਦੀ ਪੈਰਵਾਈ ਹੋ ਰਹੀ ਹੈ, ਜਾਂ ਦਸਤਾਵੇਜ਼ੀ ਤੌਰ ਤੇ ਜਿਹੜਾ ਜਿਹਦੇ ਖਿਲਾਫ ਇਹ ਦਾਇਰ ਹੁੰਦਾ ਵੀ ਉਹ ਕਿੱਥੇ ਉਹ ਉਲਝਦਾ ਨਜ਼ਰ ਆਉਂਦਾ, ਕਿਤੇ ਕਿ ਨਹੀਂ ਆਉਂਦਾ। ਦੂਜਾ ਪੱਖ ਹੁੰਦਾ ਵੀ ਕਾਨੂੰਨੀ ਪੱਖ ਤੋਂ ਇਹਦੀ ਪੈਰਵਾਈ ਜਾਂ ਵਕਾਲਤ ਵਾਲੇ ਪੱਖ ਤੋਂ ਜਾਂ ਵਕੀਲ ਵਾਲੇ ਪੱਖ ਤੋਂ ਕਿਸ ਤਰ੍ਹਾਂ ਦੀ ਪੈਰਵਾਈ ਹੋਈ ਹੈ। ਔਰ ਸਭ ਤੋਂ ਅਹਿਮ ਜਿਹੜੀ ਕੜੀ ਹੁੰਦੀ ਹੈ ਕਿ ਪੀੜਤ ਧਿਰ ਕਿਸ ਤਰ੍ਹਾਂ ਦੀ ਪੈਰਵਾਈ ਕਰ ਰਹੀ ਹੈ, ਕਿਉਂਕਿ ਹਰ ਮਾਮਲੇ 'ਚ ਤੁਸੀਂ ਦੇਖ ਲਿਓ, ਖਾਸ ਕਰ ਜਿਹੜੇ ਇਹੋ ਜਿਹੇ ਮਾਮਲੇ ਹੁੰਦੇ ਆ ਜਿਹਨੂੰ ਚੁਫੇਰਿਓਂ ਸੱਤਾਧਾਰੀ ਧਿਰ ਜਾਂ ਬਿਊਰੋਕ੍ਰੇਸੀ ਦਬਾਉਣਾ ਚਾਹੁੰਦੀ ਹੋਵੇ ਕਿਸੇ ਮਾਮਲੇ ਨੂੰ ਜਾਂ ਦੱਬਣਾ ਚਾਹੁੰਦੀ ਹੋਵੇ, ਤਾਂ ਉਸ ਮਾਮਲੇ 'ਚ ਸਭ ਤੋਂ ਅਹਿਮ ਕੜੀ ਹੁੰਦੀ ਹੈ ਕਿ ਪੀੜਤ ਧਿਰ ਪੈਰਵਾਈ ਕਿਸ ਤਰ੍ਹਾਂ ਦੀ ਕਰਦੀ ਹੈ।
ਇਸ ਮਾਮਲੇ 'ਚ ਦੇਖੀਏ, ਦੇਖੋ ਬੀਬੀ ਦਾ ਨਾਂ ਤਾਂ ਕਿਤੇ ਕਿਤੇ ਬੋਲਦਾ ਨਹੀਂ ਸੀ, ਨਾ ਉਹਦੇ ਬੀਬੀ ਦੇ ਘਰ ਵਾਲੇ ਦਾ ਕਿਤੇ ਨਾਂ ਬੋਲਦਾ ਸੀ। ਤੇ ਦੂਸਰਾ ਪੱਖ ਹੈ, ਤੁਹਾਨੂੰ ਪਤਾ ਕਿ ਜਿਹੜੇ ਕੋਈ ਵੀ ਸੱਤਾਧਾਰੀ ਧਿਰ ਨਾਲ ਸੰਬੰਧਿਤ ਆਗੂ ਹੋਵੇ ਜਾਂ ਕੋਈ ਅਫਸਰ ਵੀ ਹੋਵੇ, ਜਿਹੜੇ ਜਿਹੜੇ ਜਿਨ੍ਹਾਂ ਨੂੰ ਆਪਾਂ ਕਾਲੀਆਂ ਭੇਡਾਂ ਵੀ ਆਮ ਕਹਿ ਲੈਂਦੇ ਹਾਂ ਅਧਿਕਾਰੀਆਂ ਨੂੰ, ਜਿਹੜੇ ਪੁਲਿਸ ਪ੍ਰਸ਼ਾਸਨ ਦੇ ਜਾਂ ਸਿਵਲ ਪ੍ਰਸ਼ਾਸਨ ਦੇ, ਤਾਂ ਉਹ ਜਦੋਂ ਕੋਈ ਇਹੋ ਜਿਹਾ ਦੋ ਨੰਬਰੀ ਕੰਮ ਹੁੰਦਾ ਤਾਂ ਉਹ ਆਪਣੇ ਆਪ ਨੂੰ ਲੁਕਾ ਛੁਪਾ ਤਾਂ ਲੈਂਦੇ ਆ, ਬੇਨਾਮਾ ਹੀ ਹੁੰਦਾ ਨਾ ਬਹੁਤਾ। ਤੇ ਇਸ ਹਾਂ ਬੀਬੀ ਵਾਲੇ ਮਾਮਲੇ 'ਚ ਆਪਾਂ ਦੇਖੀਏ ਤਾਂ ਦੇਖੋ ਇਹ 'ਚ ਮੇਨ ਤਾਂ ਨਾਂ ਜਿਹੜਾ ਹੈ ਉਹ ਐਡਵੋਕੇਟ ਕਰਮ ਸਿੰਘ ਦਾ ਹੀ ਆਉਂਦਾ ਰਿਹਾ, ਜਾਂ ਅਸ਼ੋਕ ਕੁਮਾਰ ਹੈ ਜਿਨ੍ਹਾਂ ਦੇ ਖਿਲਾਫ ਕਾਰਵਾਈ ਵੀ, ਮਾਮਲਾ ਵੀ ਦਰਜ ਹੋਇਆ। ਔਰ ਮੈਂ ਨਿੱਜੀ ਤੌਰ ਤੇ ਨਾ ਇਹ ਕਰਮ ਸਿੰਘ ਨੂੰ ਜਾਣਦਾ, ਐਡਵੋਕੇਟ ਨੂੰ, ਉਹ ਇਸ ਲੈਵਲ ਦਾ ਨਹੀਂ ਜ਼ਰੂਰ ਬੀਬੀ ਦੇ ਉਹ ਬੜਾ ਨੇੜੇ ਰਿਹਾ ਜਦੋਂ ਸਰਕਾਰ ਆਈ ਆਈ ਹੈ ਸੱਤਾ 'ਚ, ਤਾਂ ਉਹ ਬੀਬੀ ਦੇ ਬਹੁਤ ਨੇੜੇ ਸੀ ਉਸ ਸਮੇਂ, ਬੀਬੀ ਦੇ ਵੱਡੇ ਸਰਦਾਰ ਸਾਹਿਬ ਦੇ ਵੀ ਨੇੜੇ ਸੀ। ਪਰ ਉਹ ਇਸ ਪੱਖ ਵਾਲਾ ਹੈ ਨਹੀਂ ਬੰਦਾ ਵੀ ਕਿਸੇ ਦੀ ਕੋਠੀ ਦੱਬ ਲਵੇ ਜਾਂ ਉਹ ਕਰ ਲਵੇ, ਇਹ ਗੱਲ ਕਲੀਅਰ ਹੀ ਸੀ। ਜਾਂ ਉਹ ਜਿਹੜਾ ਅਸ਼ੋਕ ਕੁਮਾਰ ਸੀਗਾ ਉਹ ਜ਼ਰੂਰ ਇਹ ਜੇ ਪਹਿਲਾਂ ਵੀ ਕਈ ਮਾਮਲਿਆਂ 'ਚ ਉਲਝਿਆ ਰਿਹਾ, ਤਾਂ ਇਹ ਗੱਲ ਕਿਸੇ ਤੋਂ ਲੁਕੀ ਛਿਪੀ ਨਹੀਂ ਸੀ ਕਿ ਬੀਬੀ ਜੀ ਦਾ ਹੱਥ ਨਹੀਂ ਸੀਗਾ ਇਸ ਮਾਮਲੇ 'ਚ। ਔਰ ਹਾਂ ਇਹ ਜ਼ਰੂਰ ਹੈ ਕਿ ਜੇ ਆਪਾਂ ਦੇਖੀਏ ਤਾਂ ਕਾਨੂੰਨੀ ਪੱਖ ਤੋਂ, ਕਿਉਂਕਿ ਦਸਤਾਵੇਜ਼ ਦੇਖੇ ਜਾਂਦੇ ਨਾ ਅਦਾਲਤ 'ਚ, ਤਾਂ ਅਦਾਲਤ 'ਚ ਤਾਂ ਬੀਬੀ ਦਾ ਰੋਲ ਤਾਂ ਇਹ ਸੀ ਵੀ ਉਹਨੇ ਜਿਹੜੀ ਹੈ ਕੋਠੀ ਕਿਰਾਏ ਤੇ ਲਈ ਹੋਈ ਸੀ। ਔਰ ਔਰ ਜਦੋਂ ਹੁਣ ਕਰਮ ਸਿੰਘ ਉਹਦਾ ਮਾਲਕ ਸੀਗਾ, ਕਰਮ ਸਿੰਘ ਕਹਿੰਦਾ ਮੈਂ ਤਾਂ ਜੀ ਕਿਰਾਏ ਤੇ ਦਿੱਤੀ ਆ, ਬੀਬੀ ਦਾ ਉਹ ਖਾਸ ਆ। ਔਰ ਜਦੋਂ ਸੱਤਾ 'ਚ ਹੋਵੇ ਸਭ ਕੁਝ ਹੋ ਜਾਂਦਾ। ਔਰ ਇਸ ਮਾਮਲੇ 'ਚ ਜਿਹੜੀ ਤੁਸੀਂ ਗੱਲ ਕੀਤੀ ਆ ਬੀਬੀ ਨੂੰ, ਹਾਂ ਲੋਕ ਮਨਾਂ 'ਚ ਇਹ ਅਦਾਲਤ ਕਿ ਜਦੋਂ ਕੋਈ ਫੈਸਲਾ ਆਉਂਦਾ ਤਾਂ ਲੋਕ ਉਸ ਨੂੰ ਪ੍ਰਵਾਨਿਤ ਕਰਦੇ ਆ ਜਾਂ ਲੋਕ ਉਹਨੂੰ ਹਜਮ ਕਰਦੇ ਆ ਜਾਂ ਲੋਕਾਂ ਦੇ ਮਾਮਲਾ ਹਜਮ ਆਉਂਦਾ, ਉਹ ਪੱਖ ਦੇਖਣਾ ਬੜਾ ਜ਼ਰੂਰੀ ਹੁੰਦਾ। ਹਲਕੇ 'ਚ ਇਹ ਗੱਲ ਦੀ ਜ਼ਰੂਰ ਚਰਚਾ ਹੋਈ ਹੈ ਕਿਉਂਕਿ ਬੀਬੀ ਨੇ ਮੀਡੀਆ 'ਚ ਇਸ ਮਾਮਲੇ ਨੂੰ ਬੜਾ ਪ੍ਰਚਾਰ ਕੀਤਾ ਔਰ ਇਹ ਵੀ ਚੇਤਾਵਨੀ ਦਿੱਤੀ ਹੈ ਵੀ ਜਿਨ੍ਹਾਂ ਲੋਕਾਂ ਨੇ ਜਾਂ ਉਸ ਸਮੇਂ ਮੀਡੀਆ ਦਾ ਵੀ ਵੱਡਾ ਰੋਲ ਰਿਹਾ ਵੀ ਉਹਨਾਂ ਦੇ ਖਿਲਾਫ ਉਹ ਮਾਨਹਾਨੀ ਦਾ ਵੀ ਕੇਸ ਕਰਨਗੇ। ਔਰ ਜੇ ਜੇ ਇਹ ਜਿਹੜੀ ਇਸ ਮੁੱਦੇ ਤੇ ਇਹ ਮਾਮਲੇ ਨੂੰ ਉਠਾਉਣ ਨਾਲ ਜਾਂ ਪ੍ਰਚਾਰ ਨਾਲ ਇੱਕ ਵਾਰੀ ਇਹ ਇਹ ਮਾਮਲਾ ਦੁਬਾਰਾ ਖੁੱਲ੍ਹ ਗਿਆ ਔਰ ਲੋਕਾਂ ਲੋਕਾਂ ਨੇ ਇਹ ਮਾਮਲੇ ਨੂੰ ਹਜਮ ਨਹੀਂ ਕੀਤਾ ਗਾ। ਇਹ ਠੀਕ ਹੈ, ਵੱਖਰੀ ਗੱਲ ਹੈ ਕਿਉਂਕਿ ਪੈਰਵਾਈ ਐਨ ਆਰ ਆਈ ਪਰਿਵਾਰ ਅੱਗੇ ਕਰਦਾ ਕਿਉਂਕਿ ਉਹਨਾਂ ਨੂੰ ਕੋਠੀ ਮਿਲ ਗਈ ਹੈ, ਹੋ ਸਕਦਾ ਉਹ ਅੱਗੇ ਨਾ ਵੀ ਕਰਨ ਪੈਰਵਾਈ ਜਾਂ ਕਰਦੇ ਆ ਪੈਰਵਾਈ, ਉਹ ਸਮਾਂ ਦੱਸੂਗਾ। ਪਰ ਲੋਕ ਮਨਾਂ 'ਚ ਜੇ ਬਹੁਤਾ ਇਹ ਹਜਮ ਨਹੀਂ ਹੋਇਆਗਾ ਇਹ ਫੈਸਲਾ। ਹਾਂ ਇਹ ਬੀਬੀ ਜ਼ਰੂਰ ਕਹਿ ਰਹੀ ਹੈ ਕਿ ਵੀ ਦੇਰ ਰੱਬ ਦੇ ਘਰੇ ਦੇਰ ਆ ਅੰਧੇਰ ਨਹੀਂ, ਉਹਨਾਂ ਨੂੰ ਇਨਸਾਫ ਮਿਲਿਆ। ਔਰ ਬੀਬੀ ਦੇ ਜਿਹੜੇ ਪਤੀ ਦੇਵ ਨੇ ਉਹਨਾਂ ਨੇ ਚੇਤਾਵਨੀ ਵੀ ਦਿੱਤੀ ਹੈ ਵੀ ਅਸੀਂ ਕਾਨੂੰਨੀ ਪੱਖ ਤੋਂ ਮਾਨਹਾਨੀ ਦਾ ਕੇਸ ਵੀ ਦਾਇਰ ਕਰਾਂਗੇ। ਉਹ ਕਿਹਦੇ ਕਿਹਦੇ ਖਿਲਾਫ ਕਰਦੇ ਆ, ਕਦੋਂ ਕਰਦੇ ਆ ਜਾਂ ਉਹ 'ਚ ਕੀ ਕਾਰਵਾਈ ਹੁੰਦੀ ਆ, ਉਹ ਗਾਂਹ ਵਾਲੀਆਂ ਸਟੇਜਾਂ ਨੇ।
ਜੋਗਿੰਦਰ ਜੀ, ਅੱਜ ਇਹੀ ਮੁੱਦੇ ਨੂੰ ਆਪਾਂ ਅੱਗੇ ਵਧਾ ਲੈਂਦੇ ਹਾਂ। ਤੁਸੀਂ ਤਾਂ ਜਗਰਾਉਂ ਹਲਕੇ ਨਾਲ ਹੀ ਸੰਬੰਧਿਤ ਹੋ ਔਰ ਬੜਾ ਲੰਬਾ ਤੁਸੀਂ ਇਸ ਹਲਕੇ ਤੋਂ ਪੱਤਰਕਾਰੀ ਵੀ ਕੀਤੀ ਹੈ, ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਬੀਬੀ ਮਾਣੂੰਕੇ ਦੇ ਸਿਆਸੀ ਸਫ਼ਰ ਬਾਰੇ ਤੁਸੀਂ ਬਹੁਤ ਕੁਝ ਜਾਣਦੇ ਹੋਵੋਗੇ।
ਲਗਨ ਜੀ, ਹਾਂ, ਮੈਂ ਖੈਰ ਮੈਂ ਢਾਈ ਦਹਾਕੇ ਦੇ ਕਰੀਬ ਅਜੀਤ ਨਾਲ ਉੱਥੋਂ ਜੁੜਿਆ ਰਿਹਾ ਜਗਰਾਉਂ ਹਲਕੇ ਤੋਂ, ਔਰ ਪੱਚੀ ਤੋਂ ਸਾਲ ਤੋਂ ਵੀ ਜ਼ਿਆਦਾ ਉੱਥੇ ਅਜੀਤ ਅਖਬਾਰ ਨਾਲ ਜੁੜ ਕੇ ਪੱਤਰਕਾਰੀ ਵੀ ਕੀਤੀ ਹੈ, ਵੱਖ-ਵੱਖ ਮੁੱਦਿਆਂ ਤੇ ਕਵਰੇਜ ਵੀ ਕੀਤੀ ਹੈ।
ਜੀ
ਜੇ ਬੀਬੀ ਮਾਣੂੰਕੇ ਦਾ ਦੇਖਿਆ ਜਾਵੇ ਤਾਂ ਉਹਨਾਂ ਦਾ ਕੋਈ ਬਹੁਤਾ ਲੰਬਾ ਚੌੜਾ ਰਾਜਨੀਤਿਕ ਪਿਛੋਕੜ ਨਹੀਂ ਹੈਗਾ ਇਸ ਹਲਕੇ 'ਚ। ਉਹ ਮਾਣੂੰਕੇ ਪਿੰਡ ਨਾਲ ਜ਼ਰੂਰ ਸਹਿਮਤ ਹੈਗੇ ਨੇ ਸੰਬੰਧਿਤ, ਪਰ ਉਹਨਾਂ ਨੇ ਜੇ ਤੁਸੀਂ ਕਹੋ ਵੀ ਰਾਜਨੀਤੀ 'ਚ ਤਾਂ ਉਹ ਜਦੋਂ ਤੀਜੀ ਧਿਰ ਦਾ ਉਭਾਰ ਹੋਇਆ, ਬਦਲ ਦੀ ਗੱਲ ਚੱਲੀ ਹੈ ਜਾਂ ਆਮ ਆਦਮੀ ਪਾਰਟੀ ਦਾ ਉਭਾਰ ਹੋਇਆ, ਤਾਂ ਉਹ ਉਸ ਸਮੇਂ ਹੀ ਮਤਲਬ ਇੱਥੇ ਐਕਟਿਵ ਹੋਏ ਨੇ।
ਹੂੰ ਜੀ
ਔਰ ਪਹਿਲੀ ਇਲੈਕਸ਼ਨ 'ਚ ਤਾਂ ਉਹਨਾਂ ਦਾ ਇਹ ਵੀ ਨਹੀਂ ਸੀ ਪਤਾ, ਬਹੁਤੇ ਲੋਕਾਂ ਨੇ ਦੇਖਿਆ ਵੀ ਨਹੀਂ ਸੀ ਬੀਬੀ ਨੂੰ ਵੀ ਬੀਬੀ ਕੌਣ ਆ। ਔਰ ਕੇਜਰੀਵਾਲ ਦੇ ਜ਼ਰੂਰ ਨੇੜੇ ਸੀਗੇ, ਔਰ ਉਹਨਾਂ ਨੇ ਇਸ ਹਲਕੇ 'ਚ ਜਿਵੇਂ ਆਪਣੀਆਂ ਸਰਗਰਮੀਆਂ ਸ਼ੁਰੂ ਕੀਤੀਆਂ ਔਰ ਜਿਸ ਤਰ੍ਹਾਂ ਦਾ ਉਹਨਾਂ ਨੂੰ ਰੁਝਾਨ ਮਿਲਿਆ ਜਾਂ ਉਦੋਂ ਬਦਲ ਦੀ ਵੱਡੀ ਲਹਿਰ ਸੀ, ਖਾਸ ਕਰ ਐਨ ਆਰ ਆਈਆਂ ਨੇ ਉਹ 'ਚ ਵੱਡਾ ਰੋਲ ਅਦਾ ਕੀਤਾ ਸੀਗਾ, ਉਦੋਂ ਬੀਬੀ ਜਿੱਤੀ ਹੈ ਇਲੈਕਸ਼ਨ 'ਚ।
ਹੂੰ
ਔਰ ਭਾਵੇਂ ਉਦੋਂ ਸਰਕਾਰ ਨਹੀਂ ਬਣੀ ਸੀ, ਬੀਬੀ ਵਿਰੋਧੀ ਧਿਰ ਦੀ ਨੇਤਾ ਵੀ, ਉਪ ਨੇਤਾ ਵੀ ਰਹੀ ਹੈ। ਔਰ ਇਹ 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 ਮੁੱਦਿਆਂ ਤੇ ਲਗਨ ਜੀ ਦੇਖੋ, ਇੱਕ ਗੱਲ ਇਹ ਵੀ ਕਹਿਣੀ ਬਣਦੀ ਹੈ, ਬੀਬੀ ਲੋਕ ਮੁੱਦਿਆਂ ਤੇ, ਲੋਕ ਮਸਲਿਆਂ ਤੇ, ਕਰਪਸ਼ਨ ਦੇ ਖਿਲਾਫ ਲੜਦੀ ਵੀ ਰਹੀ ਹੈ ਜਦੋਂ ਵਿਰੋਧੀ ਧਿਰ ਸੀਗੀ।
ਹੂੰ
ਪਰ ਪਰ ਅਸਲ ਗੱਲ ਤਾਂ ਉਦੋਂ ਹੁੰਦੀ ਹੈ ਨਾ ਵੀ ਜਦੋਂ ਤੁਸੀਂ ਸੱਤਾ 'ਚ ਆਉਂਦੇ ਹੋ, ਸੱਤਾ 'ਚ ਤੁਹਾਡਾ ਕੀ ਰੋਲ ਹੈ ਜਦੋਂ ਸੱਤਾ ਤੁਹਾਡੇ ਕੋਲੇ ਆਉਂਦੀ ਹੈ।
ਹੂੰ ਜੀ
ਹਾਂ, ਸੱਤਾ 'ਚ ਆਉਂਦੇ ਹੀ ਤਾਂ ਬੀਬੀ ਮਾਣੂੰਕੇ ਦਾ ਜਿਹੜਾ ਰੋਲ ਹੈ ਜਾਂ ਉਹਨਾਂ ਦੇ ਪਤੀ ਦੇਵ ਦਾ ਦੇਵ ਦੀ ਭੂਮਿਕਾ ਜਾਂ ਲੋਕਾਂ 'ਚ ਵਿਚਰਨਾ, ਉਹ ਉਹਦਾ ਸਟਾਈਲ ਬਦਲ ਗਿਆ ਸੀ।
ਹੂੰ
ਹਾਲਾਂਕਿ ਉਹ ਇਹ ਸਭ ਤੋਂ ਪਹਿਲਾਂ ਸਰਕਾਰ ਦੇ ਮੱਥੇ ਤੇ ਕਲੰਕ ਹੀ ਇਹ ਲੱਗਿਆ ਸੀ ਕਿ ਬੀਬੀ ਦਾ ਮਾਮਲਾ ਜਿਹੜਾ ਸੀ ਬਹੁਤ ਚਰਚਾ ਹੋਈ ਸੀ, ਔਰ ਇਸ ਮਾਮਲੇ ਤੇ ਲੋਕ ਮਨਾਂ 'ਚ ਜਾਂ ਖਾਸ ਕਰ ਐਨ ਆਰ ਆਈਆਂ ਦੇ ਮਨਾਂ 'ਚ ਇੱਕ ਡਰ, ਇੱਕ ਸਹਿਮ ਬਹਿ ਗਿਆ ਸੀ ਵੀ ਯਾਰ ਅਸੀਂ ਤਾਂ ਇਹ ਤੀਜੀ ਧਿਰ ਲੈ ਕੇ ਆਏ ਸੀ ਤੇ ਤੀਜੀ ਧਿਰ ਦਾ ਆਹ ਕੀ ਹੋ ਗਿਆ।
ਹੂੰ
ਉਸ ਸਮੇਂ ਬੀਬੀ ਬੀਬੀ ਬਹੁਤ ਲੰਬਾ ਸਮਾਂ ਕਟਹਿਰੇ 'ਚ ਰਹੀ ਹੈ ਇਸ ਮੁੱਦੇ ਤੇ।
ਜੀ
ਔਰ ਇਹ ਇਹ ਹੈ ਕਿ ਸੱਤਾ 'ਚ ਆ ਕੇ ਜਿਹੜਾ ਉਹਨਾਂ ਨੂੰ ਰੋਲ ਅਦਾ ਕਰਨਾ ਚਾਹੀਦਾ ਸੀ। ਹਾਂ ਠੀਕ ਹੈ, ਉਹ ਵਿਰੋਧੀ ਧਿਰ 'ਚ ਮੈਨੂੰ ਯਾਦ ਹੈ ਕਿ ਇੱਕ ਮੁੱਦੇ ਤੇ ਅਸੀਂ ਬਹੁਤ, ਇੱਕ ਨਹੀਂ, ਡਰੱਗ ਦੇ ਖਿਲਾਫ ਹੋਰ ਕਈ ਮੁੱਦਿਆਂ ਤੇ ਅਸੀਂ ਇਕੱਠੇ ਵੀ ਲੜਦੇ ਰਹੇ ਹਾਂ। ਇੱਕ ਵਾਰੀ ਕਿਸੇ ਪੰਚਾਇਤ ਅਫਸਰ ਜਿਹੜਾ ਕਰਪਟ ਅਫਸਰ ਸੀਗਾ, ਉਹਨੇ ਸਾਡੇ ਸਾਰਿਆਂ ਤੇ ਇਕੱਠਿਆਂ ਤੇ ਮਾਨਹਾਨੀ ਦਾ ਕੇਸ ਵੀ ਕਰਤਾ ਸੀ ਜਗਰਾਉਂ ਅਦਾਲਤ 'ਚ, ਉਹ ਵੀ ਚੱਲਿਆ। ਉਸ ਸਮੇਂ ਬੀਬੀ ਲੜਦੀ ਵੀ ਰਹੀ ਹੈ। ਔਰ ਇਹ ਵੀ ਸੀਗਾ ਕਿ ਜਦੋਂ ਆਈ ਆਈ ਹੈ ਸੱਤਾ 'ਚ ਤਾਂ ਰੇਤ ਮਾਫੀਏ ਦੇ ਖਿਲਾਫ ਵੀ ਲੜੀ ਆ।
ਜੀ
ਭਾਵੇਂ ਚਲੋ ਬਾਅਦ 'ਚ ਕਈ ਜਿਹੜੀਆਂ ਤਾਰਾਂ ਜੁੜੀਆਂ ਵੀ ਨੇ, ਕਈ ਪਰਤਾਂ ਖੁੱਲੀਆਂ ਵੀ ਨੇ, ਕਈ ਕੁਛ ਹੋਇਆ।
ਹੂੰ
ਔਰ ਖੈਰ ਮਤਲਬ ਬੀਬੀ ਦਾ ਪਹਿਲਾ ਰੋਲ ਵਧੀਆ ਰਿਹਾ। ਪਰ ਇਹ ਇਹ ਤਾਂ ਇਹ ਹੁੰਦਾ ਨਾ ਵੀ ਤੁਹਾਡੀ ਪਹੁੰਚ ਨਹੀਂ ਹੈ, ਜਦੋਂ ਤੁਹਾਡਾ ਹੱਥ ਪੈਣ ਲੱਗ ਜਾਂਦਾ ਕਿਸੇ ਵੀ ਬੰਦੇ ਦਾ, ਜਦੋਂ ਇੱਕ ਇਹ ਇਹ ਸਭ ਤੋਂ ਵੱਡੀ ਗੱਲ ਹੈ ਕਿ ਬਹੁਤ ਸਾਰੇ ਲੋਕ ਬੋਲਦੇ ਆ ਵੀ ਯਾਰ ਅਸੀਂ ਕਰਪਸ਼ਨ ਦੇ ਖਿਲਾਫ ਆ, ਅਸੀਂ ਆਹ ਕਰਦੇ ਹਾਂ, ਅਸੀਂ ਆਹ ਕਰਦੇ ਹਾਂ, ਪਰ ਜਦੋਂ ਤੁਹਾਡੀ ਪਹੁੰਚ ਬਣ ਜਾਂਦੀ ਹੈ, ਹੁਣ ਮੈਂ ਕਹੀ ਜਾਵਾਂ ਜੀ ਮੈਂ ਕਰਪਸ਼ਨ ਦੇ ਖਿਲਾਫ ਹਾਂ, ਮੈਂ ਆਹ, ਤੇ ਜਦੋਂ ਮੇਰੇ ਕੋਲ ਕੋਈ ਤਾਕਤ ਆ ਜੇ, ਜਦੋਂ ਕਰਪਸ਼ਨ ਕਰਨ ਦਾ ਸਮਾਂ ਆ ਜੇ, ਉਦੋਂ ਮੈਂ ਹੱਥ ਰੰਗ ਲਵਾਂ, ਫਿਰ ਇਹ ਗੱਲ ਨਹੀਂ ਨਾ ਬਣਦੀ।
ਹਾਂ ਹਾਂ ਜੀ ਬਿਲਕੁਲ
ਬਹੁਤੇ ਲੋਕਾਂ ਦਾ ਮੌਕਾ ਹੀ ਨਹੀਂ ਮਿਲਦਾ ਨਾ, ਉਹ ਤਾਂ ਬੋਲੀ ਜਾਂਦੇ ਆ।
ਜਿਨ੍ਹਾਂ ਕੋਲੇ ਮੌਕਾ ਮਿਲਦਾ ਜਦੋਂ, ਉਦੋਂ ਜਦੋਂ ਲੋਕ ਪੱਖ ਦੀ ਗੱਲ ਕਰਦੇ ਆ, ਕਰਪਸ਼ਨ ਤੋਂ ਪਾਸੇ ਹਟ ਕੇ ਚਰਚਾ ਉਹਨਾਂ ਦੀ ਹੁੰਦੀ ਹੈ, ਲੋਕ ਸਲਾਮ ਉਹਨਾਂ ਨੂੰ ਕਰਦੇ ਆ। ਔਰ ਉਸ ਸਮੇਂ ਜੇ ਕਹਿ ਲਈਏ ਬੀਬੀ ਦਾ ਰੋਲ ਇਸ ਇਕੱਲੇ ਕੋਠੀ ਵਾਲੇ ਪੱਖ ਤੋਂ ਹੀ ਨਹੀਂ, ਜਿਹੜਾ ਵੱਖ-ਵੱਖ ਮਹਿਕਮਿਆਂ 'ਚ ਜਿਸ ਤਰ੍ਹਾਂ ਦੀ ਕਰਪਸ਼ਨ ਆ, ਜਿਸ ਤਰ੍ਹਾਂ ਦੇ ਹਾਲਾਤ ਨੇ ਜਗਰਾਉਂ ਹਲਕੇ 'ਚ, ਜਿਸ ਤਰ੍ਹਾਂ ਮਤਲਬ ਲੋਕ ਦੋਸ਼ ਲਾਉਂਦੇ ਆ, ਉਹ ਬੜਾ ਕੁਛ ਆ ਜੀ, ਉਹਦਾ ਲੰਬਾ ਚੌੜਾ ਖਿਲਾਰਾ ਜੀ।
ਜੋਗਿੰਦਰ ਜੀ, ਇਸ ਤੇ ਇੱਕ ਵੱਡਾ ਸਵਾਲ ਇਹ ਵੀ ਬਣਦਾ ਹੈ ਕਿ ਇਸ ਮੁੱਦੇ ਤੇ ਕਲੀਨ ਚਿੱਟ ਮਿਲਣ ਨਾਲ ਕੀ ਬੀਬੀ ਨੂੰ ਪਾਰਟੀ ਹਾਈ ਕਮਾਨ ਜਾਂ ਸਰਕਾਰ ਕੋਲ ਬੀਬੀ ਤੇ ਉਸਦੇ ਪਤੀ ਨੂੰ ਕਲੀਨ ਚਿੱਟ ਮਿਲ ਜਾਵੇਗੀ?
ਆ ਦੇਖੋ, ਇੱਕ ਗੱਲ ਤਾਂ ਹੈ ਲਗਨ, ਦੇਖੋ ਇਹ ਮਾਮਲਾ ਜੇ ਦੇਖੀਏ ਤਾਂ ਇਹ ਮਾਮਲਾ ਉੱਠਣ ਨਾਲ ਜਾਂ ਇਹ ਦੋਸ਼ ਲੱਗਣ ਨਾਲ ਬੀਬੀ ਦਾ ਰਾਜਨੀਤਿਕ ਤੌਰ ਤੇ ਬਹੁਤ ਨੁਕਸਾਨ ਹੋਇਆ। ਜਿਸ ਤਰ੍ਹਾਂ ਬੀਬੀ ਸੀਨੀਅਰ ਵਿਧਾਇਕ ਸੀ, ਬੀਬੀ ਵਿਰੋਧੀ ਧਿਰ ਚੋਂ ਉਪ ਨੇਤਾ ਵੀ ਰਹੀ ਹੈ, ਤਾਂ ਪਹਿਲੀ ਜਿਹੜੀ ਸਰਕਾਰ ਨੇ ਜਿਹੜੀ ਪਹਿਲੀ ਬਣਦੇ ਹੀ ਜਿਹੜੀ ਪਹਿਲੀ ਝੰਡੀ ਵਾਲੀ ਕਾਰ ਦੀ ਉਡੀਕ ਕੀਤੀ ਜਾ ਰਹੀ ਸੀ ਜਾਂ ਮੰਤਰੀ ਬਣਨ ਦੀ, ਉਹ ਬੀਬੀ ਦਾ ਨਾਂ ਸੀਗਾ। ਪਰ ਉਹ ਉਹ ਉਸ ਸਮੇਂ ਨਹੀਂ ਹੋਇਆ, ਫਿਰ ਦੂਜੀ ਲਿਸਟ 'ਚ ਨਹੀਂ ਆਇਆ, ਫਿਰ ਤਾਂ ਦੋਸ਼ ਲੱਗਣ ਤੋਂ ਬਾਅਦ ਤਾਂ ਬੀਬੀ ਦਾ ਨਾਂ ਗਾਇਬ ਹੀ ਹੋ ਗਿਆ। ਔਰ ਇਹ ਵੀ ਗੱਲ ਹੈ ਕਿ ਇਸ ਮੁੱਦੇ ਤੇ ਹੁਣ ਪਿਛਲੇ ਦਿਨਾਂ 'ਚ ਜੇ ਦਸ ਵਿਧਾਇਕਾਂ ਦੇ ਨਿਸ਼ਾਨੇ ਤੇ ਆਉਣ ਦੀ ਗੱਲ ਹੋਈ ਹੈ ਕਿ ਸਰਕਾਰ ਦੇ ਪਠਾਨ ਮਾਜਰੇ ਵਾਲੇ ਮਾਮਲੇ ਤੋਂ ਬਾਅਦ ਵੀ ਸਰਕਾਰ ਦੇ ਨਿਸ਼ਾਨੇ ਤੇ ਦਸ ਹੋਰ ਵਿਧਾਇਕ ਹੈ ਆਮ ਆਦਮੀ ਪਾਰਟੀ ਦੇ, ਆਪਣੀ ਪਾਰਟੀ ਦੇ, ਤੇ ਤਿੰਨ ਮਹਿਲਾਵਾਂ ਦਾ ਜ਼ਿਕਰ ਆਇਆ, ਤਾਂ ਉਹ 'ਚ ਬੀਬੀ ਦਾ ਨਾਂ ਵੀ ਜਿਹੜਾ ਰਿਹਾ ਹੀ ਹੈ, ਚਰਚਾ 'ਚ ਰਿਹਾ। ਪਰ ਜੇ ਦੇਖਿਆ ਜਾਵੇ ਤਾਂ ਦੇਖੋ, ਸੱਤਾਧਾਰੀ ਧਿਰ ਸਰਕਾਰ ਨੂੰ ਜਾਂ ਜਾਂਚ ਏਜੰਸੀਆਂ ਨੂੰ ਜਾਂ ਪੁਲਿਸ ਨੂੰ ਜਾਂ ਪੁਲਿਸ ਦੀ ਜਿਹੜਾ ਸੀ I D ਵਿਭਾਗ ਹੈ, ਜਿਹੜੀਆਂ ਉਹਦੀਆਂ ਗੁਪਤ ਰਿਪੋਰਟਾਂ ਹੁੰਦੀਆਂ ਨੇ, ਜਿਹੜੀਆਂ ਮੁੱਖ ਮੰਤਰੀ ਨੂੰ ਜਾਂਦੀਆਂ ਜਾਂ ਉੱਚ ਅਧਿਕਾਰੀਆਂ ਨੂੰ ਜਾਂਦੀਆਂ, ਉਹ 'ਚ ਤਾਂ ਸਾਰਾ ਕੁਝ ਕਲੀਅਰ ਹੁੰਦਾ ਹੀ ਹੈ ਨਾ ਸਰਕਾਰ ਕੋਲੇ। ਔਰ ਲੋਕ ਕੀ ਆਖਦੇ ਆ, ਲੋਕਾਂ ਦੇ ਮਨਾਂ 'ਚ ਕੀ ਭਾਵਨਾ, ਉਹ ਉਹ ਪਾਰਟੀ ਵਾਰ-ਵਾਰ ਸਰਵੇ ਵੀ ਕਰਾਉਂਦੀ ਹੈ। ਪਾਰਟੀ ਖਾਸ ਕਰ ਆਮ ਆਦਮੀ ਪਾਰਟੀ ਤਾਂ ਖੜੀ ਸਰਵਿਆਂ ਤੇ ਹੈ, ਪਤਾ ਨਹੀਂ ਕਿੰਨੇ ਵਾਰੀ ਕਹ ਲਓ ਦਿੱਲੀ ਵਾਲੇ ਅਲੱਗ ਕਰਾਈ ਜਾਂਦੇ, ਪੰਜਾਬ ਵਾਲੇ ਅਲੱਗ ਸਰਵੇ ਕਰਾਈ ਜਾਂਦੇ ਆ। ਔਰ ਉਹਨਾਂ ਸਰਵਿਆਂ 'ਚ ਵੀ ਇੱਕ ਪਿੱਛੇ ਦਿੱਲੀ ਦੀ ਟੀਮ ਨੇ ਜਿਹੜਾ ਆ ਕੇ ਕੀਤਾ ਸਰਵੇ, ਉਹ 'ਚ ਵੀ ਬੀਬੀ ਦੀ ਕੋਈ ਬਹੁਤੀ ਪੋਜ਼ਿਟਿਵ ਰਿਪੋਰਟ ਨਹੀਂ ਹੈਗੀ, ਜਿਹੜੀਆਂ ਅੰਦਰਲੀਆਂ ਅੰਦਰੂਨੀ ਗੱਲਾਂ ਨੇ। ਔਰ ਇਹ ਇੱਥੋਂ ਤੱਕ ਵੀ ਕੋਈ ਮਤਲਬ ਕਹਿ ਕੇ ਗਈ ਹੈ ਉਹ ਟੀਮ ਤਾਂ ਵੀ ਸ਼ਾਇਦ ਕਾਂਟੀ ਵੱਜ ਜੇ ਭਵਿੱਖ 'ਚ, ਹੈ ਨਾ, ਔਰ ਉਹ ਉਹ ਸਮਾਂ ਦੱਸੂਗਾ। ਹੁਣ ਬੀਬੀ ਨੂੰ ਕਲੀਨ ਚਿੱਟ ਮਿਲ ਗਈ ਆ, ਇਹ ਕਲੀਨ ਚਿੱਟ ਨੂੰ ਕਿਸ ਤਰ੍ਹਾਂ, ਜਿਸ ਤਰ੍ਹਾਂ ਉਹਨੇ ਮੀਡੀਆ 'ਚ ਬਹੁਤ ਗੱਲ ਨੂੰ ਪ੍ਰਚਾਰਿਆ ਔਰ ਪਾਰਟੀ ਹਾਈ ਕਮਾਨ ਤੱਕ ਵੀ ਉਹ ਲੈ ਕੇ ਹੀ ਜਾਊ ਨਾ ਵੀ ਮੈਂ ਤਾਂ ਇਸ ਮਾਮਲੇ 'ਚ ਸਾਫ਼ ਹਾਂ, ਫਿਰ ਪਾਰਟੀ ਆਪਦਾ ਕੋਈ ਫੈਸਲਾ ਭਵਿੱਖ 'ਚ ਬਦਲਦੀ, ਉਹ ਸਮਾਂ ਦੱਸੂਗਾ। ਜੀ ਜੀ।
ਜੋਗਿੰਦਰ ਜੀ, ਸੁਖਪਾਲ ਖਹਿਰੇ ਉਹਨਾਂ ਨੇ ਵੀ ਇਸ ਮੁੱਦੇ ਤੇ ਬੀਬੀ ਨੂੰ ਕਈ ਵਾਰ ਘੇਰਿਆ ਅਤੇ ਹੁਣ ਅਜਿਹੀਆਂ ਖਬਰਾਂ ਵੀ ਆ ਰਹੀਆਂ ਨੇ ਕਿ ਵੀ ਅੰਦਰ ਖਾਤੇ ਸੁਖਪਾਲ ਖਹਿਰਾ ਹੁਣ ਪੰਜਾਬ ਸਰਕਾਰ ਦੇ ਰਡਾਰ ਤੇ ਹੈ। ਕੀ ਜਾਣਕਾਰੀ ਹੈ?
ਦੇਖੋ, ਇਹ ਤਾਂ ਹੈਗਾ ਵੀ ਸੁਖਪਾਲ ਖਹਿਰਾ ਤਾਂ ਪਹਿਲਾਂ ਤੋਂ ਹੀ ਰਡਾਰ ਤੇ ਰਿਹਾ, ਕਿਉਂਕਿ ਭਗਵੰਤ ਮਾਨ ਤੇ ਸੁਖਪਾਲ ਖਹਿਰਾ ਜਦੋਂ ਇੱਕ ਪਾਰਟੀ 'ਚ ਰਹੇ ਆ ਤਾਂ ਆਪਸ ਵਿੱਚ ਉਦੋਂ ਵੀ ਕਹਿ ਲਓ ਸੁਖਪਾਲ ਖਹਿਰੇ ਨੂੰ ਹਾਸ਼ੀਏ ਤੇ ਧੱਕਣ ਲਈ ਭਗਵੰਤ ਮਾਨ ਦਾ ਹੀ ਰੋਲ ਰਿਹਾ, ਤੇ ਮੁੱਖ ਮੰਤਰੀ ਬਣ ਕੇ ਵੀ ਉਹਨਾਂ ਨੇ ਜਿਹੜੇ ਜਿਹੜੇ ਮੁੱਦਿਆਂ ਤੇ, ਡਰੱਗ ਵਾਲੇ ਮੁੱਦੇ ਤੇ ਭਗਵੰਤ ਮਾਨ ਖੁਦ ਖਹਿਰੇ ਦੇ ਹੱਕ 'ਚ ਖੜਦਾ ਰਿਹਾ, ਲੜਦਾ ਰਿਹਾ, ਉਸੇ ਹੀ ਮਾਮਲੇ 'ਚ ਉਹਨਾਂ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਜੇਲ੍ਹ ਵੀ ਭੇਜਿਆ, ਤੁਹਾਨੂੰ ਯਾਦ ਹੋਊਗਾ। ਤੇ ਹੁਣ ਮਜੀਠੀਏ ਦੇ ਖਿਲਾਫ ਕਾਰਵਾਈ ਤੋਂ ਬਾਅਦ ਇਹ ਵੀ ਚਰਚਾਵਾਂ ਹੈਗੀਆਂ ਨੇ, ਖਾਸ ਕਰ ਅੱਜ ਕੱਲ੍ਹ ਤਾਂ ਬਹੁਤ ਚਰਚਾ ਇਹ ਕਿ ਮੁੱਖ ਮੰਤਰੀ ਜਾਂ ਸਰਕਾਰ ਦੇ ਰਡਾਰ ਤੇ ਹੈਗੇ ਨੇ ਸੁਖਪਾਲ ਖਹਿਰਾ, ਔਰ ਇਹ ਵੀ ਹੈ ਕਿ ਉਹਨਾਂ ਦੇ ਖਿਲਾਫ ਵੀ, ਕਿਉਂਕਿ ਉਹਨਾਂ ਦੇ ਖਿਲਾਫ ਵੀ ਆਮਦਨ ਤੋਂ ਵੱਧ ਉਹ ਜਿਹੜੀ ਜਾਇਦਾਦ ਬਣਾਉਣ ਦਾ ਇਹ ਮੁੱਦਾ ਹੈਗਾ। ਔਰ ਇਹ ਤਾਂ ਖੈਰ ਕਿਸੇ ਵੀ ਪੰਜਾਬ ਦੇ ਪੋਲੀਟੀਕਲ ਰਾਜਨੀਤਿਕ ਜਿਹੜਾ ਸੱਤਾ 'ਚ ਰਹੀ ਹੈ ਧਿਰ ਜਾਂ ਸੱਤਾ 'ਚ ਨਹੀਂ ਵੀ ਰਹੇ, ਕਿਸੇ ਦੇ ਖਿਲਾਫ ਵੀ ਫਰੋਲ ਲਓ, ਉਹ ਆਮਦਨ ਤੋਂ ਵੱਧ ਤਾਂ ਸਾਰੇ ਹੀ ਸਾਰਿਆਂ ਨੇ ਹੱਥ ਰੰਗੇ ਆ ਇੱਥੇ, ਕੋਈ ਸਾਫ਼ ਤਾਂ ਹੈ ਹੀ ਨਹੀਂ। ਕੋਈ ਪੰਜਾਬ ਦੀ ਗੱਲ ਕਰਨ ਵਾਲਾ, ਪੰਜਾਬ ਦੇ ਲੋਕਾਂ ਦੀ ਗੱਲ ਕਰਨ ਵਾਲਾ ਜਾਂ ਪੰਜਾਬ ਦੇ ਪੱਖ 'ਚ ਖੜਨ ਵਾਲਾ ਕੋਈ ਤੁਹਾਨੂੰ ਮਤਲਬ ਮਾਨਸਿਕ ਤੌਰ ਤੇ, ਭਾਵਨਾਤਮਕ ਤੌਰ ਤੇ ਜਾਂ ਅੰਦਰੂਨੀ ਆਪਦੇ ਇਹਦੇ ਸਟੇਟ ਲਈ ਲੜਨ ਵਾਲਾ ਕੋਈ ਕੋਈ ਲੀਡਰ ਨਹੀਂ ਲੱਭਣਾ। ਔਰ ਇਹ ਇਹ ਵੱਡੀ ਤਰਾਸਦੀ ਵੀ ਪੰਜਾਬ ਦੀ ਇਹੀ ਹੈ, ਕੋਈ ਪੰਜਾਬ ਨਾਲ ਪੰਜਾਬ ਦੀ ਵਕਾਲਤ ਕਰਨ ਵਾਲਾ ਕੋਈ ਲੀਡਰ ਪੈਦਾ ਹੀ ਨਹੀਂ ਹੋਇਆਗਾ ਲੰਬੇ ਸਮੇਂ ਤੋਂ। ਔਰ ਹਰ ਹਰ ਬੰਦਾ ਆਪਣੀ ਨਿੱਜ, ਆਪਣੇ ਧੋਖੇ ਕਰਕੇ ਹੀ ਕਹਿ ਲਓ ਪੰਜਾਬ ਨੂੰ ਲੁੱਟਦਾ ਤੇ ਕੁੱਟਦਾ ਰਿਹਾ। ਖੈਰ ਖੈਰ ਖਹਿਰਾ ਸਾਹਿਬ ਦੀ ਗੱਲ ਕਰੀਏ, ਉਹਨਾਂ 'ਚ ਉਹਨਾਂ 'ਚ ਭਾਵਨਾ ਤਾਂ ਹੈ ਪੰਜਾਬ ਪੱਖੀ, ਉਹ ਲੜਦੇ ਵੀ ਰਹੇ ਆ ਵੱਖ-ਵੱਖ ਮੁੱਦਿਆਂ ਨੂੰ ਲੈ ਕੇ, ਤੇ ਸਰਕਾਰ ਦੇ ਤਾਂ ਖਿਲਾਫ ਉਹ ਖਾਸ ਹੀ, ਮਤਲਬ ਕਈ ਵਾਰੀ ਭਗਵੰਤ ਮਾਨ ਦੇ ਖਿਲਾਫ ਤਾਂ ਉਹ ਨਿੱਜੀ ਤੌਰ ਤੇ ਵੀ ਉਤਰੇ ਆਉਂਦੇ ਆ ਹਰ ਮੁੱਦੇ ਨੂੰ ਲੈ ਕੇ ਹੀ, ਹੈ ਨਾ। ਤੇ ਇਹ ਇਹ ਸਰਕਾਰ ਇਹ ਵੀ ਪਤਾ ਲੱਗਿਆ ਵੀ ਖਹਿਰਾ ਸਾਹਿਬ ਗੁਪਤਵਾਸ ਵੀ ਹੋਏ ਹੋਏ ਆ, ਕਿਉਂਕਿ ਅੰਦਰੋਂ ਸੂਚਨਾਵਾਂ ਮਿਲ ਵੀ ਜਾਂਦੀਆਂ ਨੇ ਵੀ ਆਹ ਕਾਰਵਾਈ ਹੋ ਸਕਦੀ ਆ, ਚੱਲ ਸਕਦਾ, ਗ੍ਰਿਫਤਾਰੀ ਵੀ ਪੈ ਸਕਦੀ ਹੈ। ਤੇ ਖੈਰ ਇਹ ਇਹ ਇੱਦਾਂ ਦੀ ਹੈਗੀ ਆ। ਔਰ ਇਹ ਜ਼ਰੂਰ ਆ ਕਿ ਬੀਬੀ ਦੇ ਖਿਲਾਫ ਉਸ ਸਮੇਂ ਖਹਿਰਾ ਸਾਹਿਬ ਨੇ ਬੜਾ ਵੱਡਾ ਮੁੱਦਾ ਇਹਨੂੰ ਬਣਾਇਆ ਸੀ, ਜਗਰਾਉਂ 'ਚ ਉਹਨਾਂ ਨੇ ਆ ਕੇ ਵੀ ਇਸ ਮਾਮਲੇ ਤੇ ਲੜੇ ਵੀ ਸੀ, ਉੱਚ ਅਧਿਕਾਰੀਆਂ ਨੂੰ ਵੀ ਮਿਲੇ ਸੀਗੇ। ਤੇ ਹੁਣ ਖਹਿਰਾ ਸਾਹਿਬ ਦੇ ਖਿਲਾਫ ਕੀ ਆਉਣ ਵਾਲੇ ਸਮੇਂ 'ਚ ਬਣਦਾ ਜਾਂ ਕੀ ਖੁੱਲਦਾ, ਇਹ ਸਮਾਂ ਹੀ ਦੱਸੂਗਾ ਜੀ।
ਬਿਲਕੁਲ। ਬਿਲਕੁਲ ਜੋਗਿੰਦਰ ਜੀ, ਤੁਸੀਂ ਜੁੜੇ ਔਰ ਬੜੀ ਵਿਸਥਾਰਪੂਰਵਕ ਜਿਹੜਾ ਤੁਸੀਂ ਸਿਆਸੀ ਮੁੱਦੇ ਤੇ ਜਾਣਕਾਰੀ ਦਿੱਤੀ ਹੈ, ਜੁੜਨ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਲਗਨ ਜੀ।
ਸਾਰੇ ਦਰਸ਼ਕਾਂ ਦਾ ਵੀ ਜੁੜਨ ਲਈ ਬਹੁਤ ਬਹੁਤ ਧੰਨਵਾਦ। ਕੱਲ੍ਹ ਦੁਬਾਰਾ ਫਿਰ ਜੁੜਾਂਗੇ ਤੁਹਾਡੇ ਨਾਲ ਕਿਸੇ ਨਾ ਕਿਸੇ ਸਿਆਸੀ ਅਤੇ ਪੰਜਾਬ ਨਾਲ ਸੰਬੰਧਿਤ ਅਹਿਮ ਮੁੱਦਿਆਂ ਨੂੰ ਲੈ ਕੇ। ਤਦ ਤੱਕ ਲਈ ਦੇਖਦੇ ਰਹੋ Vasda Punjab.